ਕਈ ਵਾਰ ਜ਼ਿੰਦਗੀ ਵਿੱਚ ਕੁਝ ਅਜਿਹਾ ਵਾਪਰਦਾ ਹੈ ਜੋ ਸਾਡੀਆਂ ਸੋਚਾਂ ਦੀ ਧਾਰ ਹੀ ਮੋੜ ਦਿੰਦਾ ਹੈ। ਅਸੀਂ ਹਰ ਰੋਜ਼ ਕਿਸੇ ਦੀ ਚਮਕਦਾਰ ਜ਼ਿੰਦਗੀ ਦੇ ਪਿੱਛੇ ਦੌੜਦੇ ਹਾਂ, ਪੈਸਾ, ਸ਼ੋਹਰਤ, ਇਲਮ, ਜਿੱਤ, ਪਰ ਫਿਰ ਵੀ ਇੱਕ ਖਾਲੀਪਣ ਹੈ ਜੋ ਅੰਦਰੋਂ ਚੁੱਪਚਾਪ ਸਾਡਾ ਦਿਲ ਖਾ ਰਿਹਾ ਹੁੰਦਾ ਹੈ। ਕੀ ਇਹ ਖਾਲੀਪਣ ਕਿਸੇ ਰੂਹਾਨੀ ਅਰਥ ਦੀ ਭਾਲ ਕਰ ਰਿਹਾ ਹੈ? ਕੀ ਇਹ ਸੰਕੇਤ ਹੈ ਕਿ ਅਸੀਂ ਆਪਣੇ ਰਾਹ ਤੋਂ ਭਟਕ ਗਏ ਹਾਂ? ਇਹ ਕਹਾਣੀ ਤਿੰਨ ਅਜਿਹੇ ਮੁਸਾਫਰਾਂ ਦੀ ਹੈ ਜਿਨ੍ਹਾਂ ਦੇ ਰਾਹ ਵੱਖਰੇ ਸੀ, ਪਰ ਮੰਜ਼ਿਲ ਇੱਕੋ ਸੀ। ਤੁਸੀਂ ਜੋ ਸੁਣਨ ਜਾ ਰਹੇ ਹੋ ਉਹ ਸਿਰਫ ਇੱਕ ਕਹਾਣੀ ਨਹੀਂ, ਇਹ ਤੁਹਾਡੀ ਆਪਣੀ ਅੰਦਰਲੀ ਯਾਤਰਾ ਦੀ ਸ਼ੁਰੂਆਤ ਹੋ ਸਕਦੀ ਹੈ। ਜਾਂ ਫਿਰ ਕਹਿ ਲਓ ਇਹ ਕਹਾਣੀ ਤਿੰਨ ਮੁਸਾਫਰਾਂ ਦੀ ਹੈ, ਪਰ ਉਹ ਤਿੰਨ ਅਸਲ ਵਿੱਚ ਅਸੀਂ ਹੀ ਹਾਂ। ਇਹ ਕਹਾਣੀ ਬਹੁਤ ਪੁਰਾਣੇ ਸਮਿਆਂ ਦੀ ਹੈ। ਉਹ ਸਮਾਂ ਜਦੋਂ ਅਸਲ ਰੱਬ ਦੇ ਭਗਤ, ਸੰਤ, ਫਕੀਰ ਸ਼ਹਿਰ ਦੀਆਂ ਗਲੀਆਂ ਵਿੱਚ ਆਮ ਹੀ ਦਿਖਿਆ ਕਰਦੇ ਸੀ। ਉਹਨਾਂ ਹੀ ਦਿਨਾਂ ਵਿੱਚ ਕਿਸੇ ਨਗਰੀ ਦੇ ਬਾਹਰੀ ਹਿੱਸੇ ਵਿੱਚ ਇੱਕ ਫਕੀਰ ਵਸਦਾ ਸੀ। ਲੋਕ ਉਹਨੂੰ ਬਸ਼ੀਰ ਬਾਬਾ ਕਿਹਾ ਕਰਦੇ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਵੱਖਰਾ ਚਾਨਣ ਸੀ, ਬੋਲਾਂ ਵਿੱਚ ਠੰਡਕ ਤੇ ਹਸਤੀ ਵਿੱਚ ਰੱਬ ਦੀ ਝਲਕ ਮਿਲਦੀ ਸੀ। ਬਸ਼ੀਰ ਬਾਬਾ ਇੱਕ ਸਧਾਰਨ ਜਿਹੀ ਝੌਂਪੜੀ ਵਿੱਚ ਰਹਿੰਦਾ ਸੀ ਜੋ ਦਰੱਖਤਾਂ ਨਾਲ ਘਿਰੇ ਇੱਕ ਮੈਦਾਨ ਵਿੱਚ ਬਣੀ ਹੋਈ ਸੀ। ਉਹ ਨਾ ਤਾਂ ਦੁਨੀਆ ਦੇ ਕਿਸੇ ਲਾਲਚ ਵਿੱਚ ਸੀ, ਨਾ ਹੀ ਕਿਸੇ ਸ਼ੋਹਰਤ ਦੀ ਭੁੱਖ ਵਿੱਚ। ਹਰ ਰੋਜ਼ ਸਵੇਰੇ ਲੋਕ ਦੂਰੋਂ ਦੂਰੋਂ ਉਹਨਾਂ ਦੀ ਸੇਵਾ ਵਿੱਚ ਆਉਂਦੇ, ਆਪਣੇ ਦੁੱਖ ਦੱਸਦੇ ਤੇ ਸ਼ਾਂਤੀ ਪਾ ਲੈਂਦੇ। ਇੱਕ ਦਿਨ ਜਦੋਂ ਮੌਸਮ ਕੁਝ ਠੰਡਾ ਹੋ ਗਿਆ ਸੀ ਤੇ ਹਵਾਵਾਂ ਵਿੱਚ ਇੱਕ ਅਜੀਬ ਜਿਹੀ ਨਮੀ ਸੀ, ਉਦੋਂ ਹੀ ਤਿੰਨ ਮੁਸਾਫਰ ਉਸ ਨਗਰੀ ਵਿੱਚ ਦਾਖਲ ਹੋਏ। ਇਹ ਤਿੰਨੇ ਵੱਖ-ਵੱਖ ਸੁਭਾਅ ਦੇ ਮਾਲਕ ਸੀ, ਪਰ ਇੱਕੋ ਹੀ ਮੰਜ਼ਿਲ ਦੀ ਭਾਲ ਵਿੱਚ ਸੀ, ਸੱਚ ਦੀ ਭਾਲ ਵਿੱਚ, ਆਤਮਿਕ ਸ਼ਾਂਤੀ ਦੀ ਭਾਲ ਵਿੱਚ ਤੇ ਸ਼ਾਇਦ ਰੱਬ ਦੇ ਨੇੜੇ ਹੋਣ ਦੀ ਤਮੰਨਾ ਵਿੱਚ। ਪਹਿਲਾ ਮੁਸਾਫਰ ਫਰਮਾਨ ਇੱਕ ਵਪਾਰੀ ਸੀ ਜੋ ਧਨ ਦੌਲਤ ਹੋਣ ਦੇ ਬਾਵਜੂਦ ਵੀ ਅੰਦਰੋਂ ਬੇਚੈਨੀ ਨਾਲ ਘਿਰਿਆ ਹੋਇਆ ਸੀ। ਉਹਨੂੰ ਆਪਣੀ ਦੌਲਤ ਵਿੱਚ ਕੋਈ ਚਮਕ ਨਹੀਂ ਮਹਿਸੂਸ ਹੁੰਦੀ ਸੀ। ਦੂਜਾ ਮੁਸਾਫਰ ਜ਼ਹੂਰ ਇੱਕ ਨੌਜਵਾਨ ਤਲਵਾਰਬਾਜ਼ ਸੀ ਜੋ ਕਿ ਲੜਾਈਆਂ ਵਿੱਚ ਜਿੱਤ ਪ੍ਰਾਪਤ ਕਰਨ ਦੇ ਬਾਵਜੂਦ ਵੀ ਅੰਦਰੋਂ ਖਾਲੀ ਮਹਿਸੂਸ ਕਰਦਾ ਸੀ। ਉਸ ਨੂੰ ਆਪਣੇ ਪਾਪਾਂ ਦਾ ਅਹਿਸਾਸ ਸੀ, ਪਰ ਮੁਆਫੀ ਦਾ ਰਾਹ ਨਹੀਂ ਜਾਣਦਾ ਸੀ। ਤੀਜਾ ਮੁਸਾਫਰ ਕਰੀਮ ਇੱਕ ਸਿੱਧਾ ਸਾਦਾ ਪਿੰਡਾਂ ਵਾਲਾ। ਉਹਦੀ ਜ਼ਿੰਦਗੀ ਵਿੱਚ ਨਾ ਕੋਈ ਵੱਡੀ ਕਹਾਣੀ ਸੀ, ਨਾ ਕੋਈ ਖਾਸ ਤਜਰਬਾ, ਪਰ ਉਹਦੇ ਦਿਲ ਵਿੱਚ ਰੱਬ ਨੂੰ ਜਾਣਨ ਦੀ ਤਲਖ ਮੌਜੂਦ ਸੀ। ਤਿੰਨੇ ਮੁਸਾਫਰ ਉਸ ਨਗਰੀ ਦੇ ਲੋਕਾਂ ਕੋਲੋਂ ਪੁੱਛਣ ਲੱਗੇ ਕਿ ਇਸ ਨਗਰੀ ਵਿੱਚ ਕੋਈ ਐਸਾ ਸ਼ਖਸ ਹੈ ਜੋ ਸਾਨੂੰ ਸਹੀ ਰਾਹ ਵਿਖਾ ਸਕੇ? ਲੋਕਾਂ ਨੇ ਬਾਬੇ ਬਸ਼ੀਰ ਦੀ ਝੌਂਪੜੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਜਾਓ, ਸ਼ਾਇਦ ਤੁਹਾਡੀ ਭਾਲ ਉੱਥੇ ਪੂਰੀ ਹੋ ਜਾਵੇ। ਤਿੰਨੇ ਮੁਸਾਫਰ ਜਦੋਂ ਬਾਬੇ ਦੀ ਕੁਟੀਆ ਤੇ ਪਹੁੰਚੇ ਤਾਂ ਦੇਖਿਆ ਕਿ ਇੱਕ ਸਧਾਰਨ ਕੱਪੜਿਆਂ ਵਿੱਚ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਇੱਕ ਦਰਖਤ ਦੀ ਛਾਂ ਹੇਠ ਬੈਠਾ ਸੀ। ਉਸ ਦੀਆਂ ਅੱਖਾਂ ਬੰਦ ਸੀ, ਪਰ ਚਿਹਰਾ ਰੌਸ਼ਨ ਤੇ ਨੂਰਾਨੀ ਸੀ। ਤਿੰਨਾਂ ਨੇ ਸਤਿਕਾਰ ਨਾਲ ਮੱਥਾ ਟੇਕਿਆ ਬਾਬੇ ਨੇ ਅੱਖਾਂ ਖੋਲ੍ਹੀਆਂ, ਇੱਕ ਵੱਖਰੀ ਮੁਸਕਰਾਹਟ ਨਾਲ ਬੋਲਿਆ, ਆਓ ਪੁੱਤਰੋ, ਬੈਠੋ। ਤੁਸੀਂ ਹਾਲੇ ਆਏ ਨਹੀਂ ਸੀ, ਪਰ ਤੁਹਾਡੇ ਆਉਣ ਦਾ ਅਹਿਸਾਸ ਮੈਨੂੰ ਪਹਿਲਾਂ ਹੀ ਹੋ ਗਿਆ ਸੀ। ਇਹ ਗੱਲ ਸੁਣ ਕੇ ਤਿੰਨੇ ਹੈਰਾਨ ਰਹਿ ਗਏ ਤੇ ਪੁੱਛਣ ਲੱਗੇ, ਬਾਬਾ, ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਅਸੀਂ ਆ ਰਹੇ ਹਾਂ? ਬਾਬਾ ਬਸ਼ੀਰ ਬੋਲਿਆ, ਜਿਸ ਦਿਲ ਵਿੱਚ ਰੱਬ ਦਾ ਨਾਂ ਵਸਦਾ ਹੋਵੇ, ਉਸ ਤੋਂ ਕੋਈ ਵੀ ਗੱਲ ਲੁਕਦੀ ਨਹੀਂ ਹੁੰਦੀ। ਫਿਰ ਬਾਬੇ ਨੇ ਤਿੰਨਾਂ ਵੱਲ ਤੱਕਿਆ ਤੇ ਕਿਹਾ ਕਿ ਤੁਸੀਂ ਤਿੰਨੇ ਵੱਖ-ਵੱਖ ਰਾਹਾਂ ਤੋਂ ਜ਼ਰੂਰ ਆਏ ਹੋ, ਪਰ ਤੁਹਾਡੀ ਮੰਜ਼ਿਲ ਇੱਕ ਹੀ ਹੈ, ਉਹ ਹੈ ਸਾਰੇ ਸੰਸਾਰ ਦੇ ਮਾਲਕ ਵੱਲ ਵਾਪਸੀ। ਪਰ ਯਾਦ ਰੱਖੋ, ਹਰ ਖੋਜ ਕੁਰਬਾਨੀ ਮੰਗਦੀ ਹੈ। ਫਿਰ ਬਾਬੇ ਨੇ ਪਹਿਲੇ ਮੁਸਾਫਰ ਫਰਮਾਨ ਵੱਲ ਵੇਖਿਆ ਤੇ ਕਿਹਾ, ਤੂੰ ਧਨਵਾਨ ਹੈ, ਪਰ ਤੇਰਾ ਦਿਲ ਗਰੀਬ ਹੈ। ਕੀ ਤੂੰ ਕਦੇ ਉਸ ਹੱਥ ਨੂੰ ਦੇਖਿਆ ਹੈ ਜੋ ਦਿੰਦਾ ਹੈ ਪਰ ਫਿਰ ਵੀ ਕਦੇ ਮੰਗਦਾ ਨਹੀਂ? ਫਰਮਾਨ ਅੱਖਾਂ ਭਰ ਆਇਆ ਤੇ ਕਹਿਣ ਲੱਗਾ, ਬਾਬਾ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਕਮਾਇਆ, ਪਰ ਇਸ ਦਿਲ ਨੂੰ ਕਦੇ ਵੀ ਚੈਨ ਨਹੀਂ ਮਿਲਿਆ। ਮੈਨੂੰ ਦੱਸੋ ਕਿ ਦੌਲਤ ਨੂੰ ਬਰਕਤ ਵਿੱਚ ਕਿਵੇਂ ਬਦਲਿਆ ਜਾਵੇ? ਬਾਬੇ ਨੇ ਕਿਹਾ, ਦੌਲਤ ਵਿੱਚ ਬਰਕਤ ਉਦੋਂ ਹੀ ਆਉਂਦੀ ਹੈ ਜਦੋਂ ਉਹ ਪਿਆਰ ਤੇ ਸੇਵਾ ਲਈ ਵਰਤੀ ਜਾਵੇ। ਕੱਲ੍ਹ ਸਵੇਰੇ ਤੁਸੀਂ ਤਿੰਨੋਂ ਮੇਰੇ ਨਾਲ ਚੱਲੋਗੇ ਤੇ ਸਭ ਤੋਂ ਪਹਿਲਾਂ ਫਰਮਾਨ ਦੀ ਪ੍ਰੀਖਿਆ ਹੋਏਗੀ। ਫਿਰ ਬਾਬੇ ਨੇ ਜ਼ਹੂਰ ਵੱਲ ਵੇਖਿਆ ਤੇ ਕਿਹਾ, ਜ਼ਹੂਰ, ਤੂੰ ਆਪਣੇ ਬਾਹਰਲੇ ਦੁਸ਼ਮਣਾਂ ਨੂੰ ਤਾਂ ਹਰਾਇਆ, ਪਰ ਆਪਣੇ ਅੰਦਰਲੇ ਨਫਸ ਤੋਂ ਹਾਰ ਗਿਆ। ਕੀ ਤੂੰ ਹੁਣ ਆਪਣੇ ਮਨ ਨੂੰ ਕਾਬੂ ਕਰਨ ਲਈ ਤਿਆਰ ਹੈ? ਜ਼ਹੂਰ ਨੇ ਨਜ਼ਰ ਥੱਲੇ ਕਰ ਲਈ ਤੇ ਹੌਲੀ ਦੇਣੇ ਕਿਹਾ, ਬਾਬਾ, ਮੈਂ ਕਈ ਲੋਕਾਂ ਨੂੰ ਚੋਟ ਪਹੁੰਚਾਈ, ਪਰ ਹੁਣ ਮੈਂ ਆਪਣੇ ਦਿਲ ਦੇ ਜ਼ਖਮਾਂ ਦਾ ਇਲਾਜ ਚਾਹੁੰਦਾ ਵਾਂ। ਬਾਬੇ ਬਸ਼ੀਰ ਨੇ ਆਖਿਆ, ਰੱਬ ਕੋਲੋਂ ਮੁਆਫੀ ਦਾ ਰਾਹ ਤਲਵਾਰ ਰਾਹੀਂ ਨਹੀਂ, ਅੱਖਾਂ ਦੇ ਹੰਝੂਆਂ ਰਾਹੀਂ ਖੁੱਲ੍ਹਦਾ ਹੈ। ਤੇਰੇ ਉੱਤੇ ਵੀ ਉਹ ਸਮਾਂ ਆਵੇਗਾ ਜਦੋਂ ਤੈਨੂੰ ਆਪਣਾ ਲੰਘਿਆ ਹੋਇਆ ਪਰਛਾਵਾਂ ਵੇਖਣਾ ਪਵੇਗਾ। ਆਖਰ ਵਿੱਚ ਕਰੀਮ ਦੀ ਵਾਰੀ ਆਈ। ਬਾਬੇ ਨੇ ਉਹਦੀਆਂ ਅੱਖਾਂ ਵਿੱਚ ਵੇਖਿਆ ਤੇ ਕਿਹਾ, ਤੇਰਾ ਦਿਲ ਤਾਂ ਸਾਫ਼ ਹੈ, ਪਰ ਤੇਰਾ ਸਵਾਲ ਗੰਭੀਰ ਹੈ। ਕੀ ਤੂੰ ਉਸ ਰੱਬ ਨੂੰ ਸਮਝਣਾ ਚਾਹੁੰਦਾ ਹੈ? ਕਰੀਮ ਨੇ ਨਰਮੀ ਨਾਲ ਸਿਰ ਹਿਲਾਇਆ ਤੇ ਕਿਹਾ, ਹਾਂ ਬਾਬਾ, ਮੈਂ ਰੱਬ ਨੂੰ ਸਮਝਣਾ ਚਾਹੁੰਦਾ, ਪਰ ਇਹ ਮੇਰੇ ਤੋਂ ਹੋ ਨਹੀਂ ਪਾ ਰਿਹਾ। ਬਾਬੇ ਨੇ ਕਿਹਾ, ਫਿਰ ਆਪਣੇ ਦਿਲ ਨੂੰ ਇੱਕ ਸ਼ੀਸ਼ਾ ਬਣਾ ਲੈ ਤੇ ਉਸ ਦੀ ਹਸਤੀ ਨੂੰ ਉਹਦੇ ਵਿੱਚ ਲੱਭ। ਪਰ ਯਾਦ ਰੱਖੀਂ, ਜਿਹੜਾ ਸ਼ੀਸ਼ਾ ਮੈਲਾ ਹੋਵੇ ਉਹਦੇ ਵਿੱਚ ਤਸਵੀਰ ਸਾਫ਼ ਨਹੀਂ ਦਿਸਦੀ ਹੁੰਦੀ। ਤਿੰਨੇ ਮੁਸਾਫਰ ਉਸ ਰਾਤ ਬਾਬੇ ਦੀ ਕੁਟੀਆ ਦੇ ਨੇੜੇ ਇੱਕ ਦਰਖਤ ਹੇਠਾਂ ਹੀ ਸੌਂ ਗਏ। ਹਵਾਵਾਂ ਠੰਡੀਆਂ ਸੀ, ਪਰ ਦਿਲਾਂ ਵਿੱਚ ਇੱਕ ਅਜੀਬ ਗਰਮੀ ਸੀ, ਜਿਵੇਂ ਕੁਝ ਨਵਾਂ ਸ਼ੁਰੂ ਹੋਣ ਵਾਲਾ ਹੋਵੇ। ਸਵੇਰੇ ਅੰਮ੍ਰਿਤ ਵੇਲੇ ਬਾਬੇ ਨੇ ਤਿੰਨਾਂ ਨੂੰ ਜਗਾਇਆ, ਚਲੋ ਹੁਣ ਰੱਬ ਦਾ ਧਿਆਨ ਧਰਨ ਦਾ ਵੇਲਾ ਹੋ ਗਿਆ ਹੈ। ਸਵੇਰ ਦੀ ਨਰਮ ਰੌਸ਼ਨੀ ਮੈਦਾਨ ਨੂੰ ਇੱਕ ਸੁਨਹਿਰੀ ਚਾਦਰ ਵਾਂਗ ਢੱਕ ਰਹੀ ਸੀ। ਬਸ਼ੀਰ ਬਾਬਾ ਤਿੰਨੋਂ ਮੁਸਾਫਰਾਂ ਨੂੰ ਨਾਲ ਲੈ ਕੇ ਆਪਣੀ ਕੁਟੀਆ ਤੋਂ ਤੁਰ ਪਿਆ। ਬਾਬੇ ਦੇ ਹੱਥ ਵਿੱਚ ਇੱਕ ਲੱਕੜੀ ਦੀ ਲਾਠੀ ਸੀ ਤੇ ਚਿਹਰਾ ਨੂਰ ਨਾਲ ਚਮਕ ਰਿਹਾ ਸੀ। ਬਾਬੇ ਨੇ ਫਰਮਾਨ ਨੂੰ ਕਿਹਾ, ਅੱਜ ਅਸੀਂ ਇਸ ਨਗਰੀ ਦੀ ਸਭ ਤੋਂ ਗਰੀਬ ਬਸਤੀ ਵਿੱਚ ਜਾਵਾਂਗੇ। ਉੱਥੋਂ ਦੇ ਲੋਕ ਦੋ ਵਕਤ ਦੀ ਰੋਟੀ ਲਈ ਤਰਸਦੇ ਨੇ। ਤੇਰੀ ਦੌਲਤ ਉੱਥੇ ਇੱਕ ਸਬਕ ਬਣ ਕੇ ਪਹੁੰਚੇਗੀ। ਪਰ ਯਾਦ ਰੱਖੀਂ, ਦੇਣਾ ਸੌਖਾ ਨਹੀਂ ਹੁੰਦਾ ਜਦੋਂ ਨੀਅਤ ਵਿੱਚ ਕੋਈ ਲਾਭ ਹੋਵੇ। ਅੱਜ ਸਿਰਫ ਦੇਣਾ ਹੈ, ਰੱਬ ਦੀ ਰਜ਼ਾ ਲਈ, ਬਿਨਾਂ ਕਿਸੇ ਨਾਮ, ਬਿਨਾਂ ਕਿਸੇ ਇਨਾਮ ਦੇ। ਫਰਮਾਨ ਨੇ ਆਪਣੀ ਥੈਲੀ ਚੁੱਕੀ, ਜਿਹਦੇ ਵਿੱਚ ਸੋਨੇ ਚਾਂਦੀ ਦੇ ਸਿੱਕੇ ਸੀ, ਤੇ ਬਸ਼ੀਰ ਬਾਬੇ ਦੇ ਪਿੱਛੇ ਹੋ ਤੁਰਿਆ। ਜਦੋਂ ਉਹ ਬਸਤੀ ਵਿੱਚ ਪਹੁੰਚੇ ਤਾਂ ਵੇਖਿਆ ਟੁੱਟੀਆਂ ਝੌਂਪੜੀਆਂ, ਨੰਗੇ ਪੈਰ ਬੱਚੇ, ਬਜ਼ੁਰਗ ਲੋਕ, ਜਿਨ੍ਹਾਂ ਦੀਆਂ ਅੱਖਾਂ ਵਿੱਚ ਉਮੀਦ ਦੀ ਇੱਕ ਲੋ ਹੌਲੀ-ਹੌਲੀ ਮਘ ਰਹੀ ਸੀ। ਬਾਬੇ ਨੇ ਕਿਹਾ, ਜਾ, ਪਰ ਆਪਣਾ ਨਾਮ ਨਾ ਦੱਸੀਂ ਤੇ ਇੱਕੋ ਸਵਾਲ ਤੋਂ ਬਚੀਂ, ਤੂੰ ਕਿਉਂ ਦੇ ਰਿਹਾ ਹੈ? ਜੇ ਕਿਸੇ ਨੇ ਪੁੱਛਿਆ ਤਾਂ ਸਿਰਫ ਇਹੀ ਕਹਿਣਾ, ਉਸ ਮਾਲਕ ਦਾ ਹੁਕਮ ਹੈ। ਉਹ ਹਰ ਝੌਂਪੜੀ ਵਿੱਚ ਗਿਆ, ਚੁੱਪਚਾਪ ਸਿੱਕੇ ਰੱਖ ਆਇਆ, ਬੱਚਿਆਂ ਨੂੰ ਖਾਣ ਪੀਣ ਦੀਆਂ ਥੈਲੀਆਂ ਦਿੱਤੀਆਂ ਤੇ ਹਰ ਵਾਰੀ ਇਹੋ ਜਵਾਬ ਦਿੱਤਾ ਕਿ ਮਾਲਕ ਦਾ ਹੁਕਮ ਹੈ। ਜਦੋਂ ਵਾਪਸ ਆ ਕੇ ਬਾਬੇ ਦੇ ਕੋਲ ਆਇਆ, ਉਹਦੀਆਂ ਅੱਖਾਂ ਵਿੱਚ ਹੰਝੂ ਸੀ। ਉਹਨੇ ਕਿਹਾ, ਬਾਬਾ, ਅੱਜ ਮੈਨੂੰ ਦੌਲਤ ਦਾ ਅਸਲੀ ਅਰਥ ਸਮਝ ਆ ਗਿਆ। ਅੱਜ ਪਹਿਲੀ ਵਾਰ ਲੱਗਿਆ ਕਿ ਇਹ ਮੇਰੇ ਹੱਥ ਵਿੱਚ ਇੱਕ ਅਮਾਨਤ ਸੀ, ਨਾ ਕਿ ਕੋਈ ਮਲਕੀਅਤ। ਬਾਬਾ ਹੱਸਿਆ ਤੇ ਕਹਿਣ ਲੱਗਾ, ਹੁਣ ਤੂੰ ਬਰਕਤ ਦੀ ਹਕੀਕਤ ਸਮਝ ਗਿਆ। ਰੱਬ ਜਦੋਂ ਦਿੰਦਾ ਹੈ ਤਾਂ ਕਦੇ ਹਿਸਾਬ ਨਹੀਂ ਲੈਂਦਾ, ਪਰ ਅਸੀਂ ਜਦੋਂ ਦਿੰਦੇ ਹਾਂ ਤਾਂ ਸੌ ਸਵਾਲ ਕਰਦੇ ਹਾਂ। ਫਰਮਾਨ ਦੀ ਪ੍ਰੀਖਿਆ ਤੋਂ ਬਾਅਦ ਹੁਣ ਜ਼ਹੂਰ ਦੀ ਵਾਰੀ ਸੀ। ਅਗਲੇ ਦਿਨ ਸਵੇਰੇ ਬਾਬੇ ਨੇ ਜ਼ਹੂਰ ਨੂੰ ਆਵਾਜ਼ ਦਿੱਤੀ, ਅੱਜ ਤੇਰਾ ਦਿਨ ਹੈ, ਉਸ ਪੁਰਾਣੇ ਕਿਲ੍ਹੇ ਵਿੱਚ ਜਾਣਾ ਹੈ ਜਿੱਥੇ ਤੂੰ ਕਦੇ ਆਪਣੇ ਦੁਸ਼ਮਣਾਂ ਨੂੰ ਹਰਾਇਆ ਸੀ। ਉੱਥੇ ਇੱਕ ਜ਼ਖਮੀ ਰੂਹ ਤੇਰਾ ਇੰਤਜ਼ਾਰ ਕਰ ਰਹੀ ਹੈ। ਜ਼ਹੂਰ ਹੈਰਾਨ ਹੋਇਆ, ਬਾਬਾ, ਉੱਥੇ ਤਾਂ ਹੁਣ ਕੋਈ ਨਹੀਂ ਬਚਿਆ। ਬਾਬਾ ਬੋਲਿਆ, ਜਾ ਤੇ ਵੇਖ ਕਿ ਕੌਣ ਬਚਿਆ ਹੋਇਆ ਹੈ। ਜ਼ਹੂਰ ਇਕੱਲਾ ਹੀ ਕਿਲ੍ਹੇ ਵੱਲ ਨੂੰ ਤੁਰ ਪਿਆ। ਉਹ ਥਾਂ ਉਜਾੜ ਸੀ, ਦੀਵਾਰਾਂ ਟੁੱਟੀਆਂ ਹੋਈਆਂ ਸੀ ਤੇ ਪੁਰਾਣੀਆਂ ਜੰਗਾਂ ਦੇ ਨਿਸ਼ਾਨ ਅਜੇ ਵੀ ਮੌਜੂਦ ਸੀ। ਉਸੇ ਵੇਲੇ ਇੱਕ ਝੌਂਪੜੀ ਦੇ ਨੇੜੇ ਉਹਨੂੰ ਇੱਕ ਬੁੱਢਾ ਫਕੀਰ ਦਿਸਿਆ ਜੋ ਜ਼ਖਮੀ ਹਾਲਤ ਵਿੱਚ ਬੈਠਾ ਸੀ। ਜ਼ਹੂਰ ਨੇ ਪੁੱਛਿਆ, ਤੂੰ ਕੌਣ ਹੈ? ਉਹ ਬੋਲਿਆ, ਮੈਂ ਉਹ ਹਾਂ ਜਿਹਨੂੰ ਤੂੰ ਕਈ ਸਾਲ ਪਹਿਲਾਂ ਆਪਣੀ ਤਲਵਾਰ ਨਾਲ ਜ਼ਖਮੀ ਕੀਤਾ ਸੀ, ਪਰ ਤੂੰ ਮੈਨੂੰ ਮਾਰਿਆ ਨਹੀਂ। ਮੈਂ ਹਰ ਰੋਜ਼ ਦੁਆ ਕਰਦਾ ਵਾਂ ਕਿ ਮੇਰਾ ਜ਼ਾਲਮ ਵਾਪਸ ਆਵੇ ਤਾਂ ਜੋ ਮੈਂ ਉਹਨੂੰ ਮਾਫ਼ ਕਰ ਸਕਾਂ। ਜ਼ਹੂਰ ਦੀ ਰੂਹ ਕੰਬ ਗਈ। ਉਹ ਜ਼ਮੀਨ ਤੇ ਡਿੱਗ ਪਿਆ। ਬਾਬਾ, ਮੈਂ ਗੁਨਾਹਗਾਰ ਹਾਂ, ਮੈਨੂੰ ਮਾਫ਼ ਕਰ ਦੇ। ਬਜ਼ੁਰਗ ਫਕੀਰ ਮੁਸਕਰਾਇਆ ਤੇ ਕਹਿਣ ਲੱਗਾ, ਰੱਬ ਕੋਲੋਂ ਸੱਚੀ ਮਾਫ਼ੀ ਮੰਗ, ਉਹ ਸਭ ਤੋਂ ਵੱਡਾ ਮਾਫ਼ ਕਰਨ ਵਾਲਾ ਹੈ। ਇਸ ਘਟਨਾ ਤੋਂ ਬਾਅਦ ਜਦੋਂ ਜ਼ਹੂਰ ਵਾਪਸ ਆਇਆ, ਉਹਦਾ ਚਿਹਰਾ ਹੀ ਬਦਲ ਚੁੱਕਿਆ ਸੀ। ਉਹਨੇ ਆਪਣੀ ਤਲਵਾਰ ਬਾਬੇ ਦੇ ਕਦਮਾਂ ਵਿੱਚ ਰੱਖ ਦਿੱਤੀ ਤੇ ਕਿਹਾ, ਹੁਣ ਇਹ ਮੇਰੀ ਨਹੀਂ, ਰੱਬ ਦੀ ਅਮਾਨਤ ਹੈ। ਬਾਬੇ ਨੇ ਅਸ਼ੀਰਵਾਦ ਦਿੱਤਾ ਤੇ ਕਿਹਾ, ਜ਼ਹੂਰ, ਹੁਣ ਤੂੰ ਹੱਕ ਦਾ ਸਿਪਾਹੀ ਬਣ ਚੁੱਕਿਆ ਹੈ। ਇੱਕ ਸੱਚੀ ਮੁਆਫੀ ਮੰਗਣ ਵਾਲਾ ਰੱਬ ਦਾ ਪਿਆਰਾ ਬਣ ਜਾਂਦਾ ਹੈ।
ਫਰਮਾਨ ਤੇ ਜ਼ਹੂਰ ਦੇ ਇਮਤਿਹਾਨ ਤੋਂ ਬਾਅਦ ਹੁਣ ਵਾਰੀ ਸੀ ਕਰੀਮ ਦੀ। ਬਾਬੇ ਨੇ ਕਿਹਾ, ਤੈਨੂੰ ਨਾ ਤਾਂ ਕਿਸੇ ਇਮਤਿਹਾਨ ਦੀ ਲੋੜ ਹੈ, ਨਾ ਕਿਸੇ ਸਫ਼ਰ ਦੀ। ਮੈਂ ਤੈਨੂੰ ਇੱਕ ਕਿਤਾਬ ਦਿਆਂਗਾ, ਪਰ ਉਹਦੇ ਵਿੱਚ ਕੋਈ ਸ਼ਬਦ ਨਹੀਂ ਹੋਣਗੇ, ਫਿਰ ਵੀ ਤੂੰ ਉਹ ਪੜ੍ਹਨੀ ਹੈ। ਕਰੀਮ ਹੈਰਾਨ ਹੋਇਆ, ਬਿਨਾਂ ਸ਼ਬਦਾਂ ਵਾਲੀ ਕਿਤਾਬ ਕਿਵੇਂ ਪੜ੍ਹੀ ਜਾ ਸਕਦੀ ਹੈ? ਬਾਬੇ ਨੇ ਉਹਨੂੰ ਇੱਕ ਖਾਲੀ ਜਿਹੀ ਕਿਤਾਬ ਦਿੱਤੀ ਤੇ ਆਖਿਆ, ਇਹ ਕਿਤਾਬ ਹਰ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹੀਂ ਤੇ ਹਰ ਰਾਤ ਚੰਨ ਦੀ ਰੌਸ਼ਨੀ ਵਿੱਚ ਬੰਦ ਕਰੀਂ। ਇਹ ਤੈਨੂੰ ਤੇਰਾ ਅਸਲ ਚਿਹਰਾ ਵਿਖਾਵੇਗੀ, ਉਹ ਚਿਹਰਾ ਜੋ ਰੱਬ ਨੇ ਤੈਨੂੰ ਦਿੱਤਾ ਸੀ, ਪਰ ਜਿਸ ਨੂੰ ਤੇਰੇ ਮਨ ਦੀ ਧੁੰਦ ਨੇ ਓਹਲੇ ਕਰ ਦਿੱਤਾ ਹੈ। ਕਰੀਮ ਨੇ ਠੀਕ ਉਸੇ ਤਰ੍ਹਾਂ ਕੀਤਾ। ਪਹਿਲੇ ਦਿਨ ਕੁਝ ਵੀ ਸਮਝ ਨਾ ਆਇਆ, ਦੂਜੇ ਦਿਨ ਇੱਕ ਤਸਵੀਰ ਉੱਭਰੀ, ਤੀਜੇ ਦਿਨ ਇੱਕ ਸਵਾਲ ਉੱਠਿਆ ਤੇ ਸੱਤਵੇਂ ਦਿਨ ਗੁਨਾਹਾਂ ਦੀ ਕਾਲਖ ਨਾਲ ਮੈਲਾ ਹੋਇਆ ਆਪਣਾ ਦਿਲ ਦਿਖਣ ਲੱਗ ਪਿਆ। ਫਿਰ ਇੱਕ ਰਾਤ ਉਹਨੇ ਬਾਬੇ ਕੋਲ ਆ ਕੇ ਕਿਹਾ, ਬਾਬਾ, ਹੁਣ ਮੈਨੂੰ ਰੱਬ ਦੀ ਝਲਕ ਹਰ ਦਰਖਤ ਵਿੱਚ, ਹਰ ਇਨਸਾਨ ਵਿੱਚ, ਹਰ ਸਾਹ ਵਿੱਚ ਮਿਲਦੀ ਹੈ। ਬਾਬਾ ਬੋਲਿਆ, ਹੁਣ ਤੂੰ ਉਹ ਵੇਖ ਰਿਹਾ ਹੈ ਜੋ ਤੇਰੇ ਅੰਦਰ ਸੀ, ਰੱਬ ਦੇ ਨੂਰ ਦੀ ਚਮਕ। ਹੁਣ ਤਿੰਨੇ ਮੁਸਾਫਰ ਪੂਰੀ ਤਰ੍ਹਾਂ ਬਦਲ ਚੁੱਕੇ ਸੀ। ਫਰਮਾਨ ਨੇ ਦੌਲਤ ਨੂੰ ਸੇਵਾ ਦਾ ਜ਼ਰੀਆ ਬਣਾ ਲਿਆ। ਜ਼ਹੂਰ ਨੇ ਤਲਵਾਰ ਛੱਡ ਦਿੱਤੀ ਤੇ ਲੋਕਾਂ ਨੂੰ ਅਮਨ ਦਾ ਰਸਤਾ ਵਿਖਾਉਣਾ ਸ਼ੁਰੂ ਕਰ ਦਿੱਤਾ। ਕਰੀਮ ਨੇ ਲੋਕਾਂ ਨੂੰ ਦਿਲ ਦੀ ਕਿਤਾਬ ਪੜ੍ਹਨਾ ਤੇ ਸਿਖਾਉਣਾ ਸ਼ੁਰੂ ਕੀਤਾ। ਬਾਬੇ ਨੇ ਉਹਨਾਂ ਨੂੰ ਆਖਰੀ ਵਾਰ ਬੁਲਾਇਆ ਤੇ ਕਿਹਾ, ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਆਪਣੇ ਆਪਣੇ ਸ਼ਹਿਰਾਂ ਨੂੰ ਵਾਪਸ ਜਾਓ ਤੇ ਉੱਥੇ ਨੂਰ ਫੈਲਾਓ, ਪਰ ਯਾਦ ਰੱਖਿਓ, ਅਸਲ ਸਫ਼ਰ ਹੁਣ ਸ਼ੁਰੂ ਹੋਇਆ ਹੈ। ਝੌਂਪੜੀ ਦੇ ਬਾਹਰ ਦਰਖਤ ਹੇਠਾਂ ਸੂਰਜ ਦੀਆਂ ਸੁਨਹਿਰੀ ਕਿਰਨਾਂ ਦਰਖਤ ਦੀਆਂ ਟਾਹਣੀਆਂ ਵਿੱਚੋਂ ਛਣ-ਛਣ ਕੇ ਜ਼ਮੀਨ ਉੱਤੇ ਨੂਰ ਵਾਂਗ ਬਿਖਰ ਰਹੀਆਂ ਸੀ। ਬਾਬਾ ਬਸ਼ੀਰ ਉਹਨਾਂ ਤਿੰਨਾਂ ਮੁਸਾਫਰਾਂ ਵੱਲ ਵੇਖ ਰਿਹਾ ਸੀ, ਜਿਨ੍ਹਾਂ ਦੇ ਚਿਹਰੇ ਹੁਣ ਪਹਿਲਾਂ ਵਰਗੇ ਨਹੀਂ ਰਹੇ ਸੀ। ਉਹ ਅੱਖਾਂ ਜਿਨ੍ਹਾਂ ਵਿੱਚ ਪਹਿਲਾਂ ਸਵਾਲ ਸੀ, ਹੁਣ ਉਹਨਾਂ ਵਿੱਚ ਜਵਾਬ ਬਣ ਚੁੱਕੇ ਸੀ। ਬਾਬਾ ਬੋਲਿਆ, ਹੁਣ ਤੁਸੀਂ ਜਾਓ, ਕਿਉਂਕਿ ਜੋ ਸਿੱਖਿਆ ਹੈ ਉਹ ਹੋਰਾਂ ਤੱਕ ਪਹੁੰਚਾਉਣਾ ਹੈ। ਤਿੰਨਾਂ ਦੇ ਚਿਹਰਿਆਂ ਤੇ ਉਦਾਸੀ ਸੀ। ਫਰਮਾਨ ਨੇ ਕਿਹਾ, ਬਾਬਾ, ਦਿਲ ਨਹੀਂ ਕਰਦਾ ਕਿ ਤੈਨੂੰ ਛੱਡ ਕੇ ਜਾਈਏ। ਬਾਬੇ ਨੇ ਮੁਸਕਰਾ ਕੇ ਕਿਹਾ, ਮੇਰੀ ਸੂਰਤ ਛੱਡ ਸਕਦੇ ਹੋ, ਪਰ ਮੇਰੀ ਸੀਰਤ ਲੈ ਕੇ ਜਾਓ। ਮੇਰੇ ਬੋਲਾਂ ਨੂੰ ਆਪਣੇ ਕਰਮਾਂ ਵਿੱਚ ਜ਼ਿੰਦਾ ਰੱਖੋ, ਤਾਂ ਜੋ ਮੈਂ ਹਰ ਥਾਂ ਤੁਹਾਡੇ ਨਾਲ ਰਹਾਂ। ਬਾਬੇ ਦੀ ਇਹ ਨਸੀਹਤ ਸੁਣ ਕੇ ਤਿੰਨੋਂ ਆਪਣੇ ਆਪਣੇ ਸ਼ਹਿਰਾਂ ਵੱਲ ਰਵਾਨਾ ਹੋ ਗਏ। ਫਰਮਾਨ ਆਪਣੇ ਸ਼ਹਿਰ ਵਾਪਸ ਆਇਆ। ਉਹਨੇ ਆਪਣੇ ਧਨ ਨਾਲ ਬਹੁਤ ਵੱਡੀ ਇੱਕ ਸਰਾਂ ਬਣਾਈ, ਜਿੱਥੇ ਭੁੱਖਿਆਂ ਨੂੰ ਰੋਟੀ ਮਿਲਦੀ ਸੀ ਤੇ ਯਤੀਮਾਂ ਨੂੰ ਓਟ। ਹੁਣ ਉਹ ਆਪਣੇ ਨਾਮ ਨਾਲ ਨਹੀਂ, ਬਾਬਾ ਫਰਮਾਨ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਉਹਦੇ ਦਰ ਤੋਂ ਹਰ ਧਰਮ, ਹਰ ਵਰਗ, ਹਰ ਜਾਤ ਦਾ ਇਨਸਾਨ ਬਿਨਾਂ ਕਿਸੇ ਡਰ ਦੇ ਹੋ ਕੇ ਲੰਘਦਾ ਸੀ। ਇੱਕ ਦਿਨ ਇੱਕ ਵਪਾਰੀ ਉਹਨੂੰ ਮਿਲਣ ਆਇਆ ਤੇ ਪੁੱਛਣ ਲੱਗਾ ਕਿ ਤੂੰ ਆਪਣਾ ਸਾਰਾ ਧਨ ਕਿੱਥੇ ਲਾਇਆ? ਫਰਮਾਨ ਨੇ ਜਵਾਬ ਦਿੱਤਾ, ਅਸਲ ਦੌਲਤ ਉਹ ਹੈ ਜੋ ਲੋਕਾਂ ਦੀਆਂ ਜ਼ਿੰਦਗੀਆਂ ਬਦਲ ਦੇਵੇ, ਤੇ ਜਿਹੜੀ ਸਿਰਫ ਮੇਰੀ ਤਿਜੋਰੀ ਵਿੱਚ ਸੀ ਉਹ ਤਾਂ ਇੱਕ ਭਾਰ ਸੀ।
ਜ਼ਹੂਰ ਇੱਕ ਅਜਿਹੇ ਸ਼ਹਿਰ ਗਿਆ ਜਿੱਥੇ ਬਗਾਵਤ ਤੇ ਜੰਗ ਦਾ ਮਾਹੌਲ ਸੀ। ਉੱਥੇ ਲੋਕਾਂ ਨੇ ਤਲਵਾਰ ਨਾਲ ਗੱਲ ਕਰਨੀ ਸਿੱਖੀ ਹੋਈ ਸੀ, ਪਰ ਹੁਣ ਜ਼ਹੂਰ ਉਹ ਪੁਰਾਣਾ ਜ਼ਹੂਰ ਨਹੀਂ ਸੀ। ਉਹਨੇ ਉੱਥੇ ਜਾ ਕੇ ਰੱਬ ਦੇ ਘਰ ਬਣਾਏ, ਬੱਚਿਆਂ ਨੂੰ ਗਿਆਨ ਸਿਖਾਇਆ ਤੇ ਨੌਜਵਾਨਾਂ ਨੂੰ ਜੰਗ ਨਹੀਂ, ਅਮਨ ਦੀ ਤਾਕਤ ਸਮਝਾਈ। ਪਰ ਇੱਕ ਦਿਨ ਉਹਦੇ ਸਾਹਮਣੇ ਉਹ ਦੁਸ਼ਮਣ ਆ ਕੇ ਖੜ੍ਹਾ ਹੋਇਆ ਜਿਹਨੇ ਉਹਦੇ ਪਿਓ ਨੂੰ ਕਤਲ ਕੀਤਾ ਸੀ। ਲੋਕਾਂ ਨੇ ਕਿਹਾ ਕਿ ਹੁਣ ਜ਼ਹੂਰ ਬਦਲਾ ਲਵੇਗਾ, ਪਰ ਜ਼ਹੂਰ ਨੇ ਕਿਹਾ, ਜੋ ਬਦਲਾ ਲੈਂਦਾ ਹੈ ਉਹ ਕਾਤਲ ਬਣ ਜਾਂਦਾ ਹੈ। ਮੈਂ ਰੱਬ ਦਾ ਬੰਦਾ ਵਾਂ ਜੋ ਸਭ ਨੂੰ ਮੁਆਫ਼ ਕਰਦਾ ਹੈ। ਉਹਨੇ ਆਪਣੇ ਦੁਸ਼ਮਣ ਨੂੰ ਗਲੇ ਲਾਇਆ ਤੇ ਸਾਰੇ ਸ਼ਹਿਰ ਨੇ ਵੇਖਿਆ ਕਿ ਇੱਕ ਤਲਵਾਰਬਾਜ਼ ਨੇ ਦਿਲ ਨਾਲ ਜਿੱਤ ਹਾਸਲ ਕੀਤੀ ਹੈ। ਹੁਣ ਕਰੀਮ ਆਪਣੇ ਇੱਕ ਛੋਟੇ ਜਿਹੇ ਪਿੰਡ ਵਾਪਸ ਗਿਆ ਜਿੱਥੇ ਲੋਕ ਸਿਰਫ ਖੇਤਾਂ ਤੇ ਮੀਂਹ ਦੇ ਆਸਰੇ ਜਿਉਂਦੇ ਸੀ। ਉਸਨੇ ਉੱਥੇ ਜਾ ਕੇ ਲੋਕਾਂ ਨੂੰ ਦਿਲ ਦੀ ਕਿਤਾਬ ਪੜ੍ਹਾਉਣੀ ਸ਼ੁਰੂ ਕੀਤੀ। ਹਰ ਸਵੇਰ ਉਹ ਇੱਕ ਪੁਰਾਣੇ ਦਰਖਤ ਦੇ ਹੇਠ ਬੈਠਦਾ, ਅੱਖਾਂ ਬੰਦ ਕਰਦਾ, ਰੱਬ ਦਾ ਧਿਆਨ ਕਰਦਾ ਤੇ ਆਖਦਾ ਕਿ ਜਿਹਨੇ ਆਪਣੇ ਆਪ ਨੂੰ ਲੱਭ ਲਿਆ, ਉਹਨੇ ਰੱਬ ਨੂੰ ਲੱਭ ਲਿਆ। ਹੌਲੀ-ਹੌਲੀ ਪਿੰਡ ਦੀ ਜ਼ਿੰਦਗੀ ਵਿੱਚ ਨੂਰ ਉਤਰਨ ਲੱਗ ਪਿਆ। ਉਹਨਾਂ ਦੇ ਝਗੜੇ ਮਿਟ ਗਏ, ਦਿਲ ਸਾਫ਼ ਹੋਣ ਲੱਗ ਪਏ। ਕਈ ਮਹੀਨਿਆਂ ਬਾਅਦ ਜਦ ਹਵਾਵਾਂ ਵਿੱਚ ਖੁਸ਼ਬੂ ਤੇ ਮੌਸਮ ਵਿੱਚ ਇੱਕ ਅਜੀਬ ਜਿਹੀ ਰੌਣਕ ਆ ਗਈ, ਤਾਂ ਤਿੰਨੋਂ ਮੁਸਾਫਰ ਇੱਕ ਵਾਰੀ ਫਿਰ ਉਸ ਨਗਰੀ ਵਿੱਚ ਆਏ। ਉਹ ਬਾਬੇ ਬਸ਼ੀਰ ਦੀ ਝੌਂਪੜੀ ਵੱਲ ਦੌੜੇ, ਪਰ ਹੁਣ ਉੱਥੇ ਸੁੰਨਸਾਨ ਸੀ। ਦਰਖਤ ਉੱਥੇ ਹੀ ਸੀ, ਪਰ ਬਾਬੇ ਦੀ ਚਟਾਈ ਖਾਲੀ ਸੀ। ਇੱਕ ਕੋਨੇ ਵਿੱਚ ਲੱਕੜ ਦੀ ਇੱਕ ਤਖਤੀ ਸੀ ਜਿਹਦੇ ਤੇ ਲਿਖਿਆ ਸੀ, ਮੈਂ ਚਲਾ ਗਿਆ ਵਾਂ ਉਸ ਸਫ਼ਰ ਤੇ ਜਿੱਥੇ ਹਰ ਰਾਹ ਰੱਬ ਵੱਲ ਜਾਂਦਾ ਹੈ, ਪਰ ਜਿਹੜਾ ਮੇਰੇ ਲਫ਼ਜ਼ਾਂ ਨੂੰ ਦਿਲੋਂ ਪੜ੍ਹੇਗਾ ਉਹ ਮੈਨੂੰ ਹਰ ਰੋਜ਼ ਪਾਏਗਾ। ਇਹ ਪੜ੍ਹ ਕੇ ਤਿੰਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਪਰ ਫਿਰ ਉਹਨਾਂ ਨੇ ਹੱਥ ਚੁੱਕੇ ਤੇ ਦੁਆ ਕੀਤੀ ਕਿ ਹੇ ਰੱਬ, ਜਿਸ ਦਰਵੇਸ਼ ਨੇ ਸਾਨੂੰ ਜਿਉਣਾ ਸਿਖਾਇਆ, ਉਹਦੀ ਰੂਹ ਨੂੰ ਸਕੂਨ ਦੇ ਤੇ ਸਾਨੂੰ ਉਸ ਦਾ ਪੈਗਾਮ ਫੈਲਾਉਣ ਲਈ ਕਾਬਲੀਅਤ ਬਖਸ਼। ਉਸ ਨਗਰੀ ਦੇ ਇੱਕ ਰੱਬ ਦੇ ਭਗਤ ਤੇ ਤਿੰਨ ਮੁਸਾਫਰਾਂ ਦੀ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਇਨਸਾਨੀ ਜ਼ਿੰਦਗੀ ਦਾ ਮਕਸਦ ਸਿਰਫ ਦੌਲਤ, ਤਾਕਤ ਜਾਂ ਵਿੱਦਿਆ ਹਾਸਲ ਕਰਨਾ ਨਹੀਂ, ਸਗੋਂ ਉਹਨਾਂ ਚੀਜ਼ਾਂ ਨੂੰ ਹੋਰਾਂ ਦੀ ਭਲਾਈ ਲਈ ਵਰਤਣਾ ਹੈ। ਇਸ ਕਹਾਣੀ ਚੋਂ ਸਾਨੂੰ ਤਿੰਨ ਮਹੱਤਵਪੂਰਨ ਸਬਕ ਮਿਲਦੇ ਨੇ। ਪਹਿਲਾ, ਦੌਲਤ ਬੋਝ ਬਣ ਜਾਂਦੀ ਹੈ ਜਦੋਂ ਤੱਕ ਉਹ ਕਿਸੇ ਲੋੜਵੰਦ ਦੇ ਕੰਮ ਨਾ ਆਵੇ। ਫਰਮਾਨ ਨੇ ਸਿੱਖਿਆ ਕਿ ਧਨ ਦੌਲਤ ਰੱਬ ਦੀ ਅਮਾਨਤ ਹੁੰਦੀ ਹੈ ਤੇ ਅਸਲ ਬਰਕਤ ਉਦੋਂ ਹੀ ਆਉਂਦੀ ਹੈ ਜਦੋਂ ਉਸ ਨੂੰ ਵੰਡਿਆ ਜਾਵੇ। ਦੂਜਾ ਸਬਕ, ਤਾਕਤ ਦਾ ਅਸਲ ਮਕਸਦ ਬਦਲਾ ਨਹੀਂ, ਸਗੋਂ ਮੁਆਫ ਕਰਨਾ ਤੇ ਅਮਨ ਫੈਲਾਉਣਾ ਹੈ। ਜ਼ਹੂਰ ਨੇ ਸਾਨੂੰ ਦੱਸਿਆ ਕਿ ਤਲਵਾਰ ਛੱਡ ਕੇ ਦਿਲ ਜਿੱਤਣਾ ਹੀ ਅਸਲ ਵੀਰਤਾ ਹੁੰਦੀ ਹੈ। ਤੇ ਤੀਜਾ ਸਬਕ, ਉਹੀ ਇਲਮ ਸੱਚਾ ਹੈ ਜੋ ਇਨਸਾਨ ਨੂੰ ਉਹਦੇ ਰੱਬ, ਉਹਦੇ ਆਪੇ ਨਾਲ, ਆਪਣੀ ਅਸਲੀਅਤ ਨਾਲ ਰੂਬਰੂ ਕਰਾਵੇ। ਕਰੀਮ ਦੀ ਭਾਲ ਸਾਨੂੰ ਸਿਖਾਉਂਦੀ ਹੈ ਕਿ ਰੂਹਾਨੀ ਸਫ਼ਰ ਹਮੇਸ਼ਾ ਆਪਣੇ ਅੰਦਰੋਂ ਹੀ ਸ਼ੁਰੂ ਹੁੰਦਾ ਹੈ। ਸੋ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਿਉਂਕਿ ਤੁਹਾਡੀ ਰਾਏ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਤੇ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਜੁੜ ਜਾਓ Punjabi alfaaz ਦੇ ਨਾਲ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਬਹੁਤ ਬਹੁਤ ਸ਼ੁਕਰੀਆ।